ਦੇਖ ਸਕਦੇ ਹੋ।
ਹੂੰ। ਅੱਖਾਂ ਚੈੱਕ ਕਰ। ਬਾਕੀ ਜਿਹੜੇ ਕਬੂਤਰਬਾਜ਼ ਭਰਾ ਉਹਨਾਂ ਨੂੰ ਜ਼ਿਆਦਾ ਨੌਲੇਜ ਆ।
ਆਹ
ਇਹ ਸੜਿਆ ਜਿਹਾ ਲੱਗਦਾ ਯਾਰ।
ਸੜ ਗਿਆ।
ਤਾਂ
ਕਿੰਨੇ ਕੁ ਦਿਨ ਦਾ?
ਇਹ ਤਾਂ ਹਲੇ ਦੋ ਤਿੰਨ ਦਿਨ ਦਾ, ਤਿੰਨ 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 ਕੁ ਦਿਨ।
ਤਿੰਨਾਂ ਦਿਨਾਂ ਦਾ ਬੱਚਾ। ਆਹ ਦੇਖ ਲਓ।
ਬਾਕੀ ਇਹਦੇ ਵਿੱਚ ਉਹਨਾਂ ਦੀ ਡਾਈਟ ਆ ਭਾਈ
ਡਾਈਟ, ਕਬੂਤਰਾਂ ਦੀ ਡਾਈਟ ਪੂਰਾ ਹਿਸਾਬ ਕਿਤਾਬ ਹੁੰਦਾ ਇਹਦਾ।
ਕਬੂਤਰਾਂ ਦੀ। ਆ ਪੰਜ ਸੀਸੀ, ਪੰਜ ਸੀਸੀ ਲਾਉਣਾ, ਕਿਹੜਾ ਲਾਉਣਾ, ਜਿੰਨੇ ਸੀਸੀ ਪਾਣੀ ਲਾਉਣਾ ਉਹਨੂੰ ਲਾਓ। ਜਿੱਦਣ ਉੜਿਆ ਚੀਕਾਂ ਕਰਾਉਂ ਇਹ ਵੀ ਪੂਰੀਆਂ। ਵਧੀਆ ਉੜਦਾ ਇਹਦਾ, ਮਾਂ ਪਿਓ ਤੇ ਵਧੀਆ ਫਿਰਦੇ ਸੀ ਤਾਂ ਕਰਕੇ ਇਹ ਤਾਂ ਛੋਟਾ ਜਿਹਾ ਰਹਿ ਗਿਆ।
ਹੂੰ ਆ ਦਸ ਕੁ ਦਿਨਾਂ ਦਾ ਬੱਚਾ, ਦੋਨੇ ਦਸਾਂ ਦਾ।
ਦਸਾਂ ਦਸਾਂ ਦੇ ਸੇਮ ਹੀ ਹੈ ਨਾ।
ਠੀਕ ਆ।
ਵਧੀਆ ਪਾਲਦੇ ਆ, ਵਧੀਆ।
ਹੂੰ
ਦੇਖੋ ਬਾਕੀ ਆਹ ਬੱਚਾ ਵੀ ਉਡਾਵਾਂਗੇ ਐਤਕੀ।
ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਹੋ ਕਿ ਤੁਸੀਂ ਸਾਰੇ ਵਧੀਆ ਹੋਵੋਗੇ ਜੀ। ਸਵਾਗਤ ਹੈ ਇੱਕ ਹੋਰ ਨਵੇਂ ਬਲੌਗ ਦੇ ਵਿੱਚ, ਪਹਿਲੇ ਬਲੌਗ ਦੇ ਵਿੱਚ ਪਹਿਲੇ ਬਲੌਗ ਦੇ ਵਿੱਚ।
ਪਹਿਲੇ ਪਹਿਲੇ
ਇਹ ਮੇਰੇ ਮਾਮੇ ਦਾ YouTube channel ਆ ਤੇ ਤੁਸੀਂ ਕਹਿਣਾ ਮੈਂ ਕਹਤੇ ਫਿਰ ਸ਼ੁਰੂਆਤ ਕਰਦਾ, ਮਾਮੇ ਨੂੰ ਇਹ ਨਹੀਂ ਇੰਨਾ ਪਤਾ ਕਿੱਦਾਂ ਹੋਣਾ, ਤੇ ਮੈਂ ਕਿਹਾ ਚਲੋ ਆਪਾਂ ਇਹ ਕਰ ਦਿੰਦੇ ਆ।
ਆਹ
ਸੋ ਪਹਿਲਾ ਬਲੌਗ ਆ ਅੱਜ ਆਪਾਂ ਨਾ ਕਬੂਤਰਾਂ ਦੀਆਂ ਦੂਜਾ ਪਾਰਸਲ ਮੰਗਾਇਆ, ਛਤਰੀਆਂ ਮੰਗਾਈਆਂ, ਸੋ ਉਹ ਤੁਹਾਨੂੰ ਦਿਖਾਵਾਂਗੇ।
ਪਾਰਸਲ ਫੜ
ਪਹਿਲਾਂ ਜਾ ਕੇ ਛਤਰੀਆਂ ਦਾ ਕੱਪੜਾ ਤੇ ਉਹ ਰਿੰਗਾਂ ਕਬੂਤਰਾਂ ਦੇ ਪੈਰਾਂ ਦੇ ਵਿੱਚ ਪਾਉਣ ਨੂੰ।
ਛਤਰੀਆਂ, ਰਿੰਗ ਰਿੰਗ ਵੀ ਆ।
ਤੇ ਹੁਣ ਆਪਾਂ ਚੱਲੇ ਆ ਜੀ, ਪਹਿਲਾਂ ਉੱਥੇ ਪਾਰਸਲ ਆ ਗਿਆ, ਉੱਥੇ ਭਾਈ ਤੋਂ ਲੈ ਕੇ ਆਉਂਦੇ ਆ, ਅਨਬਾਕਸ ਕਰਦੇ ਆ, ਫਿਰ ਤੁਹਾਨੂੰ ਕਬੂਤਰ ਦਿਖਾਵਾਂਗੇ। ਆਹ ਖੁੱਡੇ ਆ, ਇੱਕ ਆ, ਇੱਕ ਆ, ਇੱਕ ਆ। ਸੋ ਇਹ ਤੁਹਾਨੂੰ ਆ ਕੇ ਦਿਖਾਉਂਦੇ ਆ। ਸੋ ਹੁਣ ਆਪਾਂ ਪਹਿਲਾਂ ਚੱਲੀਏ ਪਾਰਸਲ ਲੈਣ, ਤੇ ਬਣੇ ਰਹੋ ਬਲੌਗ ਦੇ ਵਿੱਚ, ਲਾਸਟ ਤੱਕ ਜ਼ਰੂਰ ਦੇਖਿਓ, ਠੀਕ ਆ।
ਓਕੇ
ਸੋ ਜਿਹੜੇ ਚੈਨਲ ਤੇ ਨਵੇਂ ਸਬਸਕ੍ਰਾਈਬ ਕਰ ਦਿਓ, ਕਬੂਤਰਾਂ ਦੀ ਨੌਲੇਜ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਇੱਥੇ ਤੁਹਾਨੂੰ ਮਿਲਦੀ ਰਹੂਗੀ, ਠੀਕ ਆ ਮਾਮਾ ਜੀ।
ਓਕੇ, ਆ ਜਾਓ ਆ ਜਾਓ।
ਚਲੋ ਚੱਲੀਏ ਹੁਣ। ਉਧਰ ਅਮਰੀਕਾ ਦਾ ਦੇਖਿਓ, ਯੂ ਐਸ ਏ। ਕੋਠੇ ਤੇ ਮਾੜਾ ਜਿਹਾ ਖਲਾਰਾ ਪਿਆ, ਇਹਨੂੰ ਅਵੋਇਡ ਕਰਿਓ।
ਆਹ।
ਚਲੋ ਹੁਣ ਚੱਲੀਏ।
ਘਰ ਦੇ ਘਰੇ ਨਹੀਂ।
ਹਾਂ ਲਾ ਦੂੰ,
ਆਹੋ
ਉਦਾਂ ਹੀ ਉਹਨੇ ਹੀ ਮਾਰ ਦੇਣੇ ਆ ਇੱਥੇ।
ਆਹੋ।
ਪਤਾ ਲੱਗ ਗਿਆ ਹੁਣ ਦਿੱਤੇ ਜਾਣਾ।
ਚੱਲ।
ਹੈਂ, ਲਓ ਵੀ ਆਪਣਾ ਆਹ ਦੇਖਦੇ ਆ ਕੀ ਇਹਦਾ ਰਿਜ਼ਲਟ ਆਉਂਦਾ ਬਾਅਦ ਚੋਂ।
ਛਤਰੀ ਅਨਬਾਕਸ ਹੋ ਗਿਆ,
ਲਓ ਵੀ ਮਿੱਤਰੋ,
ਅਨਬਾਕਸ ਹੋ ਗਿਆ ਜੀ।
ਤੇ
ਕਾਫੀ ਵੱਡੀ ਲੱਗਦੀ।
ਇਹ ਜੀ ਰਾਏਕੋਟ ਤੋਂ ਅਰਨਾ ਭਾਜੀ, ਉਹਨਾਂ ਤੋਂ ਆਰਡਰ ਕੀਤਾ ਜੀ।
ਪ੍ਰਮੋਸ਼ਨ।
ਹਾਂ, ਇਹ ਜੀ ਆਪਣੇ
ਕਿੰਨੀਆਂ ਆ?
ਇਹ ਦੋ ਬਾਈ ਦੋ ਦੀਆਂ ਹੈਗੀਆਂ ਚਾਰ ਛਤਰੀਆਂ ਦਾ ਕੱਪ।
ਚਾਰ ਛਤਰੀਆਂ ਦਾ ਕੱਪੜਾ।
ਇਹ ਰੈੱਡ 'ਚ ਆ ਚਾਰ ਜੀ, ਦੋ ਯੈਲੋ ਆ। ਨਵਾਂ ਨਵਾਂ ਪਿਆ।
ਆਹ
ਕਬੂਤਰਬਾਜੀ ਦਾ ਸ਼ੌਂਕ,
ਕਬੂਤਰ ਬਾਈ ਦਾ ਸ਼ੌਕ, ਇਹ ਨਸ਼ਾ ਲਾਇਆ।
ਸ਼ੌਂਕ ਤਾਂ ਪਿਛਲੇ ਦਸ ਸਾਲਾਂ ਸ਼ੌਂਕ ਤਾਂ ਪਿਛਲੇ ਦਸ ਸਾਲਾਂ ਤੋਂ ਹੀ, ਪਰ ਹੁਣ ਆਪਾਂ ਦੁਬਈ ਤੋਂ ਆ ਗਏ ਜੀ, ਫੇਰ ਸਟਾਰਟ ਕੀਤਾ ਆ। ਲਓ ਜੀ, ਆਹ ਰਿੰਗ ਬਣਾਏ ਆ ਸੱਤ ਐਮ ਐਮ ਦੇ।
ਇਹ ਉਹ ਕਬੂਤਰ ਦੇ ਗਲਾਂ 'ਚ, ਗਲ 'ਚ?
ਨਹੀਂ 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 ਨਹੀਂ, ਪੈਰਾਂ 'ਚ ਪੈਣੀਆਂ ਇਹ, ਠੱਲਾ ਕਹਿੰਦੇ ਇਹਨੂੰ।
ਅੱਛਾ, ਠੀਕ ਆ ਠੀਕ ਆ।
ਇਹ ਆਪਣੇ ਵੱਡੇ ਭਰਾ ਦੇ ਨਾਂ ਤੇ ਬਣਵਾਈਆਂ।
Custom made.
ਹੂੰ, ਬਣਾਈਆਂ ਰਵੀ ਤੱਗੜ।
ਨੰਬਰ ਵੀ ਆ।
ਆ ਨੰਬਰ ਵੀ ਆ ਰਿੰਗ ਦਾ,
ਠੀਕ ਆ ਠੀਕ ਆ।
ਚੈੱਕ ਕਰੋ, ਸਹੀ ਆ।
ਹੂੰ।
ਬਾਕੀ ਹੁਣ ਆਪਣੀ ਕਿਸਮਤ ਅਜਮਾਉਂਦੇ ਇਹਨਾਂ ਤੇ, ਜਾਨਵਰਾਂ ਤੇ ਕੀ ਕਰਦੇ ਆ ਸਾਡੇ, ਖਰਚ ਤਾਂ ਹੁਣ ਕਰੀ ਜਾਂਦੇ ਇਹਨਾਂ ਤੇ। ਚਲੋ ਜੀ,
ਬਸ ਹੋ ਗਈ ਅਨਬਾਕਸਿੰਗ।
ਆ ਵੀ ਦਿਖਾ ਕੱਪੜਾ ਹਲਕਾ।
ਆ ਕਦੇ ਹੁੰਦਾ ਮਾਮਾ?
ਇਹ ਵੇ ਜਿਹੜੇ ਨਵੇਂ ਬੱਚੇ ਲਾਉਣੇ ਆ ਨਾ ਛਤਰੀ ਤੇ, ਉਹਨਾਂ ਦੀਆਂ ਲੱਤਾਂ ਬੰਨ੍ਹ ਕੇ ਇੱਥੇ ਬਿਠਾਈਦਾ।
ਹੂੰ, ਠੀਕ ਆ
ਫੇਰ ਬੱਚੇ ਦਸ ਕੁ ਦਿਨ ਬਣਾਉਣੇ ਬਿਠਾਉਣੇ ਪੈਂਦੇ, ਫਿਰ ਗਿੱਝ ਜਾਂਦੇ ਆ। ਤੇ ਉਸ ਤੋਂ ਬਾਅਦ ਉਹਨਾਂ ਨੂੰ ਛੱਡੀਦਾ, ਫੇਰ ਇੱਕ ਰੰਗ ਦੇਖ ਕੇ ਉੱਡਦਾ ਉੱਤੋਂ ਅਸਮਾਨ ਤੋਂ।
ਠੀਕ ਆ। ਆਹੋ, ਪਤਾ ਲੱਗ ਜਾਂਦਾ ਇਸੇ ਛਤਰੀ ਤੇ ਆ ਕੇ ਬਹਿਣਾ ਬਸ।
ਹਾਂ, ਆਪਾਂ ਇੱਥੇ ਬਹਿਣਾ। ਇਹ ਆਪਣੇ ਲਈ ਆ, ਤਿੰਨ ਚਾਰ ਮੰਗਾਈਆਂ ਆ। ਆਪਣਾ ਮੁੰਡਾ ਦੋਸਤ ਆ,
ਅੱਛਾ,
ਇਹ ਦੋਸਤ ਆ ਮੇਰਾ, ਉਹਦੇ ਲਈ ਦੋ ਮੰਗਾਈਆਂ ਯੈਲੋ ਕਲਰ ਦੀਆਂ। ਫਿਰ ਅਲੱਗ-ਅਲੱਗ ਕਬੂਤਰਾਂ ਦੇ ਆਪਣੇ ਅਲੱਗ-ਅਲੱਗ ਹੁੰਦੇ ਆ ਕਲਰ।
ਠੀਕ ਆ।
ਹੁਣ ਸਾਨੂੰ ਲਾਲ ਪਸੰਦ ਹੈ, ਅਸੀਂ ਲਾਲ ਆਰਡਰ ਕੀਤਾ ਆ, ਤੇ ਭਰਾ ਸਾਡੇ ਨੂੰ ਯੈਲੋ ਸੀਗਾ ਤੇ ਯੈਲੋ।
ਇਹ ਯੈਲੋ ਕਿਹੜਾ ਕੱਪੜਾ ਮਾਮਾ ਇਹ?
ਹਾਂ,
ਕੱਪੜੇ ਦਾ ਸੁਨੀਲ ਦਾ ਕਿਹੜਾ?
ਇਹ ਨਾਈਲੋਨ ਜਿਹਾ ਲੱਗਦਾ।
ਨਾਇਲੋਨ, ਨਾਇਲੋਨ ਦਾ ਕੱਪੜਾ।
ਆਪਾਂ ਜੋ ਮੰਗਿਆ ਉਹ ਚੀਜ਼ ਮਿਲੀ।
ਕੱਪੜੇ ਦਾ ਨਹੀਂ ਆਪਾਂ ਨੂੰ ਪਤਾ, ਬਸ ਕੱਪ- ਆਹ ਮਿਲ ਗਈ ਬਸ, ਸਹੀ ਆ।
ਆਹੋ, ਕਿਉਂਕਿ ਝਾਲਰ ਵਾਲੀਆਂ ਚੱਲਦੀਆਂ ਅੱਜ ਕੱਲ੍ਹ।
ਹੂੰ
ਬਾਕੀ ਉੱਧਰ ਨੂੰ ਆਪਾਂ ਲਾ ਕੇ ਦਿਖਾਵਾਂਗੇ ਛਤਰੀ ਤੇ, ਫਿਰ ਨਾਲੇ ਚਾਰੇ ਖੜੀਆਂ ਕਰਕੇ ਉੱਤੇ ਬੱਚੇ ਬਿਠਾ ਕੇ ਫੇਰ ਪਾਵਾਂਗੇ ਨਾ, ਆਪਣੇ ਦੋਸਤ ਦੀਆਂ ਉਹਨੂੰ ਦੇ ਦਿਆਂਗੇ।
ਹੂੰ। ਇੱਧਰ ਆ ਖਲਾਰਾ ਪਾਤਾ, ਖਲਾਰਾ
ਹੈਂ, ਇਹ ਬਾਅਦ ਚ ਨੂੰ ਸੈੱਟ ਕਰਦੇ ਹਾਂ।
ਬਸ ਉੱਧਰ ਸਾਈਡ ਤੇ ਲਾ ਲਓ। ਚਲੋ ਚੱਲੀਏ।
ਉੱਪਰ
ਕਬੂਤਰ ਦਿਖਾਉਂਦੇ ਤੁਹਾਨੂੰ ਹੁਣ।
ਮੀਂਹ ਪੈਂਦਾ
ਮੀਂਹ ਪੈਂਦਾ ਬਾਹਰ, ਮਾੜਾ ਮੋਟਾ ਹੀ ਆ, ਇੰਨਾ ਨਹੀਂ ਹੈਗਾ।
ਉਹ ਚਾਬੀ ਚੱਕ ਲੈਂਦੇ। ਆਇਓ, ਮੀਂਹ ਪੈਂਦਾ, ਖਲਾਰਾ ਬਹੁਤ ਪਿਆ।
ਸੋ ਜੀ, ਉਹ ਖਲਾਰਾ ਕਿੰਨਾ ਪਿਆ ਕੋਠੇ, ਖਲਾਰਾ ਅਵੋਇਡ ਕਰੋ।
ਏਦਾਂ ਹੀ ਹੁੰਦਾ ਭਾਈ।
ਕਿੰਨੇ ਗੁੱਡੇ ਮਾਮਾ? ਇੱਕ ਇੱਧਰ ਹੁੰਦਾ ਸੀ।
ਉੱਦਾਂ ਵੀ ਆ, ਇੱਥੇ ਕੱਲ ਬਿਠਾਏ ਸੀਗੇ। ਇਹ ਵੀ ਆਪਣਾ ਯਾਰ ਮਿੱਤਰ ਆ, ਉਹਨੇ ਚਾਰ ਬੱਚੇ ਆਪਾਂ ਨੂੰ ਗਿਫਟ ਕੀਤੇ ਆ।
ਅੱਛਾ,
ਕੱਲ ਪਰਸੋਂ ਲਿਆਂਦਾ ਸੀ, ਪਹਿਲੇ ਦਿਨ ਹੀ ਉੜਿਆ, ਪਰ ਆ ਗਿਆ ਆਪਣੀ ਛਤਰੀ ਤੇ। ਇੱਕ ਮਿੰਟ ਰੁਕ, ਮੈਂ ਲੈ ਕੇ ਆਉਂਦਾ, ਲਾਈਟ ਲਾ ਦਵਾਂ ਅੰਦਰ।
ਇੱਕ ਆ ਵੱਡਾ ਪਿੰਜਰਾ, ਪਿੰਜਰਾ ਹੀ ਕਹਿੰਦੇ ਆ ਨਾ ਉਹ, ਪਿੰਜਰਾ ਹੀ ਕਹਿੰਦੇ ਆ ਇਹਨੂੰ।
ਹੈਂ, ਆਹ ਇਹ ਪਿੰਜਰਾ ਤੇ ਇਹਨਾਂ 'ਚ ਜਾਲ ਆ, ਇਹਦੇ ਵਿੱਚ ਲਾਈ ਦੇ ਬੱਚੇ।
ਇੱਕ ਆ ਛੋਟੀਆਂ ਛਤਰੀਆਂ, ਇੱਕ ਆਹ ਤਾਂ ਨਵੀਂ ਆ।
ਬਾਕੀ ਇਹਦੇ ਵਿੱਚ ਉਹਨਾਂ ਦੀ ਡਾਈਟ ਆ ਭਾਈ
ਡਾਈਟ, ਕਬੂਤਰਾਂ ਦੀ ਡਾਈਟ ਚੈੱਕ ਕਰੋ।
ਕਬੂਤਰਾਂ ਦੀ। ਇਹ ਆਪਾਂ ਆਪਣੇ ਵੱਲੋਂ ਸਰੋਂ ਆ, ਦਲੇ ਛੋਲੇ ਆ, ਮੱਕੀ ਵੀ ਵਿੱਚ ਉਹਦਾ ਐਡ ਕੀਤੀ।
ਸਹੀ ਹੈ। ਅੱਜ ਮੌਸਮ ਕੁਛ ਇਦਾਂ ਦਾ ਹੀ ਆ।
ਹੁਣ ਅੰਦਰੋਂ ਦਿਖਾਉਂਦੇ ਆ, ਇੱਧਰ ਵੀ ਖਲਾਰਾ ਪਿਆ।
ਚਲੋ ਜੀ, ਓਏ ਖੁੱਡੇ ਦਾ ਦਰਵਾਜ਼ਾ ਖੁੱਲ ਗਿਆ ਮਿੱਤਰੋ, ਬਾਹਰ ਨੂੰ ਤਾਂ ਨਹੀਂ ਆਉਗੇ?
ਨਹੀਂ ਨਹੀਂ ਨਹੀਂ, ਬਾਹਰ ਨਹੀਂ ਆਉਂਦੇ।
ਆਹ ਚੈੱਕ ਕਰੋ ਕਬੂਤਰ। ਓਏ
ਆਹ ਆ ਜੀ ਆਪਣੀ ਲਾਲ ਡੱਬੀ ਕਬੂਤਰੀ ਆ, ਤੇ ਪਿਛਲੇ ਸਾਲ ਦੇ ਰੋਕੇ ਆ, ਮੌਜੇ ਆ। ਉਦਾਂ ਰਿਜ਼ਲਟ ਇਹਨਾਂ ਦਾ ਵਧੀਆ ਉੱਡਦੇ ਆ। ਉਹ ਆਹ ਬੱਚਾ ਕੱਲ ਉੜਿਆ ਸੀਗਾ, ਪਹਿਲੇ ਦਿਨ ਉੜਿਆ, ਵਧੀਆ ਰਿਜ਼ਲਟ ਦਿੱਤਾ ਭਾਈ। ਆਪਣੇ ਕਿਸੇ ਬੰਦੇ ਨੇ, ਦੋਸਤ ਨੇ ਗਿਫਟ ਕੀਤਾ ਸੀ।
ਕਿੰਨੇ ਕਹੋਗੇ ਮਾਮਾ ਆਹ ਖੁੱਡੇ ਦੇ ਵਿੱਚ ਟੋਟਲ?
ਇਹ 'ਚ ਹੈਗੇ ਆ ਪੱਚੀ ਤੀਹ ਤਾਂ ਹੈਗੇ ਆ ਮੈਨੂੰ ਲੱਗਦਾ, ਕਦੀ ਕਾਊਂਟ ਤਾਂ ਕੀਤੇ ਨਹੀਂ। ਆਹ ਬੱਚੇ ਲੈਂਦੇ ਪਏ ਆ ਇਹਨਾਂ ਤੇ, ਹੁਣ ਕਿਸਮਤ ਅਜਮਾਉਣੀ ਆ ਐਤਕੀ ਬੱਚਿਆਂ ਤੇ, ਸੇਵਾ ਕਰਦੇ ਪਏ ਇਹਨਾਂ ਦੀ, ਦੇਖੋ ਕੀ ਰਿਜ਼ਲਟ ਦਿੰਦੇ।
ਪੱਚੀ ਦੀ। ਹੂੰ, ਕਦੋਂ ਆ?
ਬਸ ਆਪਾਂ ਚੌਥੇ ਮਹੀਨੇ ਕੱਢਣੇ ਸ਼ੁਰੂ ਕਰ ਦਨੇ ਬਾਹਰ।
ਠੀਕ ਆ, ਚੈੱਕ ਕਰੋ।
ਆਹ ਆ ਜੀ, ਇਹ ਚਿੱਟੀਆਂ ਅੱਖਾਂ ਦੀ ਆ ਕਬੂਤਰੀ, ਘਰ ਦੀ ਪੱਠੀ ਆ ਆਪਣੇ।
ਹੂੰ,
ਦੇਖੋ ਕੀ ਕਰਦੀ ਐਤਕੀ ਬਾਹਰ, ਹਲੇ ਛੱਡੀ ਨਹੀਂ। ਬਾਕੀ ਆਹ ਬੱਚਾ ਵੀ ਉਡਾਵਾਂਗੇ ਐਤਕੀ। ਇਹਨਾਂ ਦੀ ਮਾਂ ਛੱਡੀ ਪਿਛਲੇ ਸਾਲ, ਭਰਾ ਹੁਣੀ ਮਲੱਪ ਪਿਆਂ ਦੇ ਛੱਡਤੀ, ਐਂਡਲੇ ਟਾਈਮ ਬਹਿ ਗਈ ਸੀ ਜਾ ਕੇ।
ਹੂੰ।
ਹੁਣ ਨਵੇਂ ਬੱਚਿਆਂ ਦੇ ਪਾਉਣੀਆਂ ਸ਼ੁਰੂ ਕਰਦੇ ਆ।
ਰੰਗ ਆ ਵੀ ਕੀਤਾ।
ਰੰਗ ਆਪ ਹੀ ਹੁਣ ਕਰਨੇ, ਹਲੇ ਤਾਂ ਸਾਰੇ ਬੱਚੇ ਉੜਨ ਵਾਲੇ ਹੀ ਆ।
ਠੀਕ ਆ।
ਐਕਤੀ ਉਡਾਉਂਦੇ ਆ, ਦੇਖਦੇ ਕੀ ਰਿਜ਼ਲਟ ਇਹਨਾਂ ਦਾ।
ਇਹਨਾਂ ਦਾ ਅਲੱਗ ਅਲੱਗ ਆ ਬਣਾਇਆ ਨਾ।
ਬਾਕੀ ਇਹਨਾਂ ਤੇ ਉਮੀਦਾਂ ਜ਼ਿਆਦੀਆਂ ਆ। ਮਾਂ ਪਿਓ ਇਹਨਾਂ ਦੇ ਪਿਛਲੇ ਸਾਲ ਵਧੀਆ ਉੜੇ ਸੀਗੇ। ਚੱਕਰ ਟਾਈਮ ਨਹੀਂ ਦਿੰਦਾ ਸੀ ਭਰਾ ਆਪਣਾ ਬੜਾ ਭਾਜੀ, ਕੰਮ 'ਚ ਬਿਜ਼ੀ ਸੀ। ਐਕਤੀ ਆਪਾਂ ਫ੍ਰੀ ਹੋ ਕੇ ਆਏ ਆ, ਉਡਾਉਂਦੇ ਆ ਐਕਤੀ, ਦੇਖਦੇ ਕੀ ਕਰਦੇ ਆ। ਇਹ ਵੀ ਵਧੀਆ ਫਿਰਦੀ ਆ ਕਬੂਤਰੀ, ਪੰਜ ਦਿਨ ਬਾਹਰ ਰਹਿ ਕੇ ਆਈ ਸੀਗੀ, ਵਧੀਆ ਉੱਡਦੀ ਆ। ਹੁਣ ਬੱਚੇ ਲਏ ਆ ਬਾਹਰ।
ਬਾਹਰ ਮਤਲਬ?
ਮੇਰੇ ਤੋਂ ਨਵਾਂ ਨਵਾਂ ਮੈਂ ਆਇਆ ਸੀਗਾ, ਖੁੱਡਾ ਖੁੱਲ ਗਿਆ, ਬਾਹਰ ਨਿਕਲ ਗਈ, ਸਿਆਲਾਂ 'ਚ ਹੀ ਘੁੰਮਦੀ ਰਹੀ ਆਪ ਹੀ ਆਪ ਹੀ।
ਅੱਛਾ, ਠੀਕ ਆ ਠੀਕ ਆ। ਆਪ ਹੀ ਆ ਗਈ ਫਿਰ।
ਹੁਣ ਇਹਦੇ ਬੱਚੇ ਉਡਾਉਣੇ ਆ।
ਠੀਕ ਆ। ਕਦੋਂ ਤੋਂ ਸ਼ੁਰੂ ਆ ਕਬੂਤਰਬਾਜ਼ੀਆਂ?
ਉਹ ਬਸ ਆਪਾਂ ਬਾਜੀਆਂ ਤਾਂ ਸਟਾਰਟ ਹੋ ਗਈਆਂ ਆ ਉਦਾਂ, ਬਾਕੀ ਚੌਥੇ ਮਹੀਨੇ 'ਚ ਬਾਅਦ ਬਾਅਦ ਆਪਣੇ ਵੀ ਕਰਾਉਂਦੇ ਆ, ਲੇਟ ਕਰਾਉਂਦੇ ਆ ਆਪਣੇ ਥੋੜ੍ਹਾ, ਪੰਜਵੇਂ ਛੇਵੇਂ ਮਹੀਨੇ ਕਰਾਉਂਦੇ ਆ।
ਹੂੰ। ਨਹੀਂ, ਇੱਥੇ ਆਪਣੇ ਇੱਥੇ ਪਿੰਡ ਕਦੋਂ ਹੁੰਦੇ? ਅੱਛਾ,
ਫੁੱਲ ਗਰਮੀ 'ਚ ਪਤਾ ਲੱਗਦਾ ਵੀ ਜਾਨਵਰ ਉੱਡਦੇ ਆ ਕਿ ਨਹੀਂ।
ਠੀਕ ਆ।
ਹਾਂ,
ਆ ਦੇਖ ਸਕਦੇ ਹੋ ਬਾਕੀ ਤੁਸੀਂ,
ਬਾਕੀ ਆਪਾਂ ਛੱਲੇ ਪਾ ਦੇਣੇ ਇਹਨਾਂ ਦੇ ਹੁਣ, ਜਿਹੜੇ ਬਣਾਏ ਆ ਭਰਾ ਆਪਣੇ ਨੇ।
ਇਹ ਪੈਰਾਂ ਦੇ ਵਿੱਚ ਪੈਣੇ ਕਬੂਤਰਾਂ ਦੇ।
ਹਾਂ, ਇਹ ਬੱਚਿਆਂ ਦੇ ਪੈਣੇ ਆ ਜਿਹੜੇ ਮੰਨ ਲਓ ਛੋਟੇ ਛੋਟੇ ਬੱਚੇ, ਉਹਨਾਂ ਲਈ ਮੰਗਾਏ ਸੱਤ ਐਮ ਐਮ ਦੇ
ਅੱਛਾ, ਠੀਕ ਆ ਠੀਕ ਆ।
ਬੱਚੇ, ਤੈਨੂੰ ਕਰ ਦਿੰਦੇ ਆ। ਆ ਵੀ ਬੱਚਾ ਆਪਾਂ ਨੂੰ ਗਿਫਟ ਕੀਤਾ ਆਪਣੇ ਯਾਰ ਬੈਲੀ ਨੇ, ਚਾਰ ਬੱਚੇ ਕੀਤੇ ਗਿਫਟ। ਦੇਖੋ ਰਿਜ਼ਲਟ ਕੀ ਦਿੰਦੇ ਆ ਇਹ ਜੀ। ਸ਼ਾਹ ਅੱਖਾਂ ਆ ਕੋਈ ਪੂਰਾ ਬੱਗਾ, ਦੇਖੋ ਕੀ ਕਰਦਾ ਇਹ।
ਬਾਹਰ ਮੀਂਹ ਪਈ ਜਾਂਦਾ। ਮਾੜੀ ਮਾੜੀ ਕਿਣ ਮਣ ਜੀ, ਇਦਾਂ ਹੀ ਆ ਸਵੇਰ ਦਾ ਮੌਸਮ।
ਬਾਕੀ ਆਹ ਵੱਡਾ ਬੱਚਾ ਆਪਣਾ ਘਰ ਦਾ ਹੀ ਹੈ ਵੀ, ਇਹਨਾਂ ਤੇ ਆਪਾਂ ਨੂੰ ਉਮੀਦਾਂ ਹੈ ਕਿ ਘਰ ਦੇ ਆ ਆਪਣੇ ਕੀ ਕਰਦੇ ਆ, ਦੇਖਦੇ ਆ। ਮਿਹਨਤ ਕਰਾਂਗੇ, ਬਾਕੀ ਪਰਮਾਤਮਾ ਦੀ ਮਰਜ਼ੀ ਆ।
ਹੂੰ
ਜਿੱਤ ਹੱਥ ਤਾਂ ਜਿੱਤ ਹਾਰ ਤਾਂ ਉਹਦੇ ਹੱਥ ਵੱਸ ਆ, ਆਪਾਂ ਆਪਣੀ ਮਿਹਨਤ ਕਰਾਂਗੇ ਐਤਕੀ।
ਹੂੰ।
ਪੂਰਾ ਟਾਈਮ ਦੇਈਦਾ ਇਹਨਾਂ ਨੂੰ, ਇਦਾਂ ਦੀ ਗੱਲ ਨਹੀਂ।
ਉਹ ਕਿੱਦਾਂ ਬੈਠੀ ਥੱਲੇ
ਹੂੰ, ਉਹ ਉਹ ਆਂਡਿਆਂ ਤੇ ਬੈਠੀ ਆ, ਉਹ ਬੱਚਾ ਨਿਕਲਿਆ।
ਆਂਡੇ ਆ ਦੇ।
ਇੱਕ ਬੱਚਾ ਦਿਖਾਈ ਦਿੰਨੇ ਆ। ਆਹ ਲੈ ਲੈ ਲੈ, ਆ ਬੱਚਾ ਇਹਨਾਂ ਦੇ ਪਾਉਣੀਆਂ ਹੁਣ ਠੱਲਾ।
ਆਹ ਦੇਖੋ ਬੱਚਾ।
ਇਹ ਬੱਚਾ ਇਹ ਥੱਲੇ ਦੋ ਤਿੰਨ ਦਿਨ ਦਾ, ਤਿੰਨ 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 ਕੁ ਦਿਨ
ਕਦੋਂ ਕਿੰਨੇ ਕੁ ਦਿਨ ਦਾ? ਤਿੰਨਾਂ ਦਿਨਾਂ ਦਾ ਬੱਚਾ ਆਹ ਦੇਖ ਲਓ।
ਇਹਨਾਂ ਦੇ ਹੁਣ ਪਾਉਣੀਆਂ ਆਪਾਂ ਠੱਲਾ।
ਠੀਕ ਆ। ਉਹ ਇੱਧਰ ਨੂੰ ਨਾ ਆਇਓ।
ਆਹ ਅੰਡਾ ਤਾਂ ਸੜਿਆ ਲੱਗਦਾ,
ਆਹ ਅੰਡਾ
ਇਹ ਸੜਿਆ ਲੱਗਦਾ
ਸੜ ਗਿਆ।
ਤਾਂ।
ਚਲੋ ਆ ਥੱਲੇ ਆ ਕਬੂਤਰੀ, ਇਹ ਵੀ ਆਪਣੇ ਘਰ ਦੀ ਆ,
ਉਹ ਇੱਕ ਤਾਂ ਡਰ ਹੀ ਲੱਗਦਾ ਬਾਹਰ ਨੂੰ ਨਾ ਜਾਣ।
ਇਹ ਵੀ ਆਪਣੇ ਘਰ ਦੀ ਆ ਪੱਠੀ। ਬਾਕੀ ਬੜੇ ਭਾਜੀ ਨੂੰ ਜ਼ਿਆਦਾ ਨੌਲੇਜ ਇਹਨਾਂ ਦੀ, ਆਪਾਂ ਨੂੰ ਥੱਲੇ ਬਾਹਲਾ ਪਤਾ ਨਹੀਂ, ਆਪਾਂ ਤਾਂ ਉਡਾਉਣ ਵਾਲੇ ਆ ਚੋਂ ਆ।
ਹੂੰ
ਇੱਕ ਹੀ ਅਸੀਂ ਬਾਹਰ ਜ਼ੋਰ ਜ਼ੋਰ ਲਾਈ ਜਾਂਦੇ ਆ, ਉੜਦੇ ਕਾਹਤੋਂ ਨਹੀਂ, ਹੁਣ ਦੇਖਦੇ ਆਪ ਉਡਾ ਕੇ। ਆ ਬੱਚੇ ਸਾਰੇ ਕਢਾਏ ਆ ਇੱਕ ਆ ਸਾਰੇ ਬੱਚੇ ਆ, ਬੜੇ ਜੋੜੇ, ਇੱਕ ਉਹ ਜੋੜਾ ਆ, ਇੱਕ ਉਹ ਆ।
ਇਹ 'ਚ ਸਾਰੇ ਬੱਚੇ ਹੀ ਆ ਨਾ?
ਆ ਵੀ ਉਹਦਾ ਇੱਕ ਪੱਠੀ ਆਪਣੀ, ਇਹ ਮੌਜੀ ਸੀਗੀ ਕਰਕੇ ਤਾਂ ਨਹੀਂ ਉਡਾਈ, ਲੋਕੀ ਦਿੰਦੇ ਨਹੀਂ ਭਰਾਵਾ।
ਆਹ
ਇੱਕ ਇਹਦੀ ਭੈਣ ਨਿਕਲ ਗਈ ਇੱਥੇ ਪਿੰਡੇ ਹੀ, ਪਤਾ ਨਹੀਂ ਹੁਣ ਕਿਹਦੇ ਗਈ ਆ, ਰੱਬ ਹੀ ਜਾਣੇ।
ਹੂੰ
ਇਹ ਬਹੁਤ ਭੈੜੇ ਆ ਭਰਾਵਾ, ਦਿੰਦੇ ਨਹੀਂ ਕਿਸੇ ਦੇ ਜਾਨਵਰ ਚੱਲ ਜਾਂਦੇ।
ਠੀਕ।
ਆਪਾਂ ਤਾਂ ਛੇਤੀ ਕਿਸੇ ਦਾ ਬਾੜੀ ਦਾ ਨਹੀਂ ਬਾਹਰਲਾ,
ਉਹ ਸਾਡੇ ਵੀ ਉੱਥੇ ਇਦਾਂ ਹੀ ਆ।
ਕਿਉਂਕਿ ਭਰਾਵਾ ਪਿਛਲੀ ਵਾਰੀ ਬਿਮਾਰੀ ਪੈ ਗਈ ਸੀਗੀ।
ਹੂੰ
ਆ ਵੀ ਘਰ ਪੱਠੀ ਆ, ਕੋਈ ਕਹਿੰਦਾ ਨਹੀਂ, ਮੰਨ ਲਓ ਬੱਚਾ ਹੀ ਹਲੇ। ਹੂੰ ਆ ਵੀ ਆ, ਇਹ ਵੀ ਇਦਾਂ ਅੱਖਾਂ ਚੈੱਕ ਕਰ। ਬਾਕੀ ਜਿਹੜੇ ਕਬੂਤਰਬਾਜ਼ ਭਰਾ ਉਹਨਾਂ ਨੂੰ ਜ਼ਿਆਦਾ ਨੌਲੇਜ ਆ।
ਆਹ ਆਹ
ਸਾਡੀ ਵੀ ਸਪੋਰਟ ਕਰੋ, ਸਾਨੂੰ ਵੀ ਦੱਸੋ, ਅਸੀਂ ਵੀ ਮਾੜਾ ਜਿਹਾ ਜੱਤਾ ਦਾ ਮੂੰਹ ਦੇਖੀਏ। ਆਹ ਬੱਚੇ ਤੇ ਆਸ, ਇਹ ਆਪਣੇ ਹੱਥ ਤੇ ਲੱਗਾ ਆ, ਇਹ ਤਾਂ ਜਿੱਦਾਂ ਮਰਜੀ ਇਹਨੂੰ ਕੋਈ ਪਰਵਾਹ ਨਹੀਂ। ਇਹ ਇਹਦਾ ਭਰਾ ਆ ਇੱਕ, ਉਹ ਵੀ ਤੈਨੂੰ ਮੈਂ ਦਿਖਾਉਂਦਾ। ਹੂੰ
ਖੁੱਡਾ ਵੀ ਐਨ ਵਧੀਆ ਬਣਾਇਆ, ਸੀਮੈਂਟ ਸੂਮੈਂਟ ਐਨ ਲਾ ਕੇ।
ਖੁੱਡਾ ਬਣਾਵਾਂਗੇ ਹਲੇ ਤਾਂ। ਤੇ ਇਹਦਾ ਇਹਦਾ ਭਰਾ ਕਿੱਧਰ ਗਿਆ?
ਨਹੀਂ, ਆ ਵੀ ਸਹੀ ਆ।
ਇਹਦਾ ਭਰਾ ਆ, ਇਹ ਹੱਥੀ ਨਹੀਂ ਲੱਗਾ, ਡਰਦੇ ਬਹੁਤ। ਇਹ ਸ਼ੋਰਲੀ ਆ ਆਪਣੀ,
ਸ਼ੋਲੀ।
ਇਹ ਹਲੇ ਉਡਾਈ ਤਾਂ ਹੈ ਨਹੀਂ। ਬਿੱਲੀ ਲੈ ਕੇ ਚੱਲੀ, ਇੱਕ ਦਿਨ ਬਚਾਇਆ ਇਹਨੂੰ। ਮੈਂ ਛਤਰੀ ਤੇ ਗਜਾਉਂਦਾ ਸੀ, ਉੱਤੋਂ ਦੌੜ ਗਿਆ।
ਹੂੰ ਹਜੇ ਬਾਹਰ ਨਹੀਂ ਆਇਆ ਨਾ।
ਗਰੋਥ ਨਹੀਂ ਹੋਈ ਇਹਦੀ, ਇਹ ਬੱਚਾ ਰਹਿ ਗਿਆ ਨਾ, ਗਰੋਥ ਇਹਦੇ ਮਾਂ ਪੇ ਸੀ ਜਿਹੜੇ ਉਹ ਚੋਗਾ ਦੇਣੋਂ ਹਟ ਗਏ, ਫਿਰ ਹੱਥੀ ਪਾਲਿਆ ਇਹਨੂੰ। ਹੁਣ ਤਾਂ ਹੋ ਗਿਆ ਮਾੜਾ ਜਿਹਾ, ਲੈ ਚੀਂ ਚੀਂ ਕਰਦਾ। ਜਿੱਦਣ ਉੜਿਆ ਚੀਕਾਂ ਕਰਾਊਂ ਇਹ ਵੀ ਪੂਰੀਆਂ। ਵਧੀਆ ਉੜਦਾ ਇਹਦਾ, ਮਾਂ ਪਿਓ ਤੇ ਵਧੀਆ ਫਿਰਦੇ ਸੀ ਤਾਂ ਕਰਕੇ ਇਹ ਤਾਂ ਛੋਟਾ ਜਿਹਾ ਰਹਿ ਗਿਆ।
ਹੂੰ
ਹੁਣ ਟਾਈਮ ਨਹੀਂ ਮਿਲਦਾ ਨਾ, ਹੱਥੀ ਤਾਂ ਲਾ ਲਈ ਆਪਾਂ ਵੀ।
ਆਹ ਉਹ ਅੰਡਿਆਂ ਦੀ ਪੇਟੀ
ਹੂੰ
ਇੱਕ ਉਹ ਥੱਲੇ ਆ।
ਆਹ ਬੱਚਾ ਆ। ਮੈਨੂੰ ਜਿਹੜੇ ਜ਼ਿਆਦੇ ਦਿਲ ਨੂੰ ਆਪਣੇ ਲੱਗੇ, ਆਪਾਂ ਫਿਰ ਉਹਨਾਂ ਦੇ ਰੰਗ ਰੁੰਗ ਲਾਏ ਆ। ਇਹਨਾਂ ਇਹ ਵੀ ਆਪਣੇ ਦਿਲ ਜਿਹੇ ਨੂੰ ਲੱਗਾ, ਇਹ ਵੀ ਲਾਲ ਚੀਨਾ ਆ।
ਲਾਲ ਚੀਨਾ।
ਸਾਰ ਹੁੰਦੇ ਆ, ਉੱਦਾਂ ਖਿੱਚੇ ਸੀਗੇ, ਹੌਲੀ ਹੌਲੀ ਹੁਣ ਸਾਰੇ ਸਾਰ ਹੁੰਦੇ ਆ। ਮੰਨ ਲਓ ਪਹਿਲਾਂ ਲਾ ਸਾਰ ਕਰਨੇ ਪੈਂਦੇ, ਸਾਰੇ ਖਿੱਚ ਦਿੰਦੇ ਆ ਨਾ ਮਲੱਪਾਂ ਵਾਲੀ ਗੋਲੀ ਲਾ ਕੇ ਇਹਨਾਂ ਨੂੰ।
ਹੂੰ
ਹੁਣ ਇਹਨਾਂ ਨੂੰ ਚੱਲਦੀ ਆ ਖੁਰਾਕ ਇਹਨਾਂ ਦੀ, ਸਵੇਰ ਨੂੰ ਦੇਈਦੀ ਆ, ਭੋਰੇ ਪਾਈਦੇ ਆ ਦੇਸੀ ਘੀ ਦੇ।
ਸਹੀ ਆ।
ਜਿੱਦਾਂ ਜਿੱਦਾਂ ਭਰਾਵਾ YouTube ਤੇ ਸਾਨੂੰ ਪਤਾ ਲੱਗਦਾ, ਉੱਦਾਂ ਉੱਦਾਂ ਕਰੀ ਜਾਂਦੇ ਆ। ਨਾ ਤਾਂ ਹਾਲੇ ਕੋਈ ਉਸਤਾਦ ਬਣਾਇਆ ਆ, ਬਾਕੀ ਦੇਖਦੇ ਆ, ਨਾ ਭਰਾ ਵੀ ਬਣਾਇਆ, ਆਪ ਹੀ ਆ ਫਿਲਹਾਲ ਤਾਂ ਆਪ ਹੀ ਆ।
ਆਪਣੇ ਉਸਤਾਦ ਆ ਪਈਆਂ।
ਬਾਕੀ ਹੁਣ ਇਹਨਾਂ ਤੇ ਮਿਹਨਤ ਕਰਾਂਗੇ। ਬਾਕੀ ਦੋ ਚਾਰ ਭਾਈ ਭਰਾ ਆਪਣੇ ਜੁੜੇ ਆ ਨਾਲ, ਉਹ ਦੱਸਦੇ ਆ ਜਿੱਦਾਂ ਜਿੱਦਾਂ ਉੱਦਾਂ ਉੱਦਾਂ ਕਰੀ ਜਾਂਦੇ ਆ।
ਹੂੰ
ਕੋਈ ਕਹਿੰਦਾ ਇੱਦਾਂ ਕਰ ਭਾਜੀ, ਹੁਣ ਹੁਣ ਐਕਟੀ ਕਰਾਂਗੇ ਮਿਹਨਤ ਇਹਨਾਂ ਤੇ।
ਜ਼ਿਆਦੇ ਚਿੱਟੇ ਹੀ ਆ।
ਹਾਂ, ਆਹ ਤਾਂ ਆਪਾਂ ਨੂੰ ਮੁੰਡੇ ਨੇ ਦਿੱਤਾ, ਤੈਨੂੰ ਦੱਸਿਆ, ਇਹਨੇ ਦਿਲ ਖੁਸ਼ ਕਰਤਾ ਕੱਲ, ਗਿਫਟ ਹੀ ਲਾ ਲਓ।
ਗਿਫਟ ਆ, ਗਿਫਟ ਮਿਲਿਆ।
ਜਿੱਦਾਂ ਦਾ ਇਹਦਾ ਸਿਰ ਹੈ ਉਦਾਂ ਦੀਆਂ ਇਹਦੀਆਂ ਅੱਖਾਂ ਆ। ਪਹਿਲੇ ਦਿਨ ਹੀ ਇਹਨੇ ਦਿਲ ਜਿੱਤ ਲਿਆ ਮੇਰੇ ਵੱਲੋਂ, ਮੇਰੇ ਤੋਂ ਤਾਂ ਰੱਬ ਵੱਲੋਂ ਇੱਦਾਂ ਹੱਥੋਂ ਨਿਕਲ ਗਿਆ, ਪਰ ਪਹਿਲੇ ਦਿਨ ਹੀ ਸਾਰਾ ਪਿੰਡ ਘੁੰਮ ਕੇ ਆ ਆਪ ਹੀ ਆਇਆ, ਆਪ ਹੀ ਆਇਆ, ਛਤਰੀ ਤੇ ਆਇਆ।
ਹੂੰ ਆ ਬਈ ਆ ਗਿਆ, ਪਤਾ ਲੱਗ ਗਿਆ ਜੀ।
ਨਾਲੇ ਪਤਾ ਲੱਗ ਗਿਆ। ਮੈਂ ਉਹ ਮੁੰਡੇ ਨੇ ਜਿਹਦੇ ਭਾਜੀ ਤੋਂ ਲਿਆਂਦਾ, ਉਹਨੇ ਨਾਲ ਛਤਰੀ ਦਾ ਕੱਪੜਾ ਵੀ ਦਿੱਤਾ।
ਅੱਛਾ ਅੱਛਾ।
ਕਹਿੰਦਾ ਭਾਜੀ ਦੋ ਦਿਨ ਆਏ, ਚਾਰ ਦਿਨ ਬੰਨ੍ਹ ਕੇ ਅੜਾਇਓ। ਮੈਂ ਕਿਹਾ ਇਹੀ ਤਾਂ ਅਸਲਾ ਆ ਜਿਹੜਾ ਪਿੰਡ ਨਾ ਛੱਡੇ।
ਹੂੰ ਫਿਲਹਾਲ ਲਈ ਤਾਂ ਅੜਾਉਣਾ ਨਹੀਂ।
ਆਹ ਵੀ ਬੱਚਾ ਉਹਨੇ ਦਿੱਤਾ ਭਾਜੀ ਨੇ, ਚਾਰ ਬੱਚੇ ਦਿੱਤੇ ਉਹਨੇ, ਦੋ ਨੇ ਘਰ ਦੇ ਦਿੱਤੇ ਆ, ਇੱਕ ਇੱਥੇ ਹੋਰ ਆ, ਤੈਨੂੰ ਮੈਂ ਦਿਖਾਉਣਾ।
ਕਿਹੜਾ?
ਬਾਕੀ ਰਿਜ਼ਲਟ
ਓਹ
ਆ ਆ ਇੱਕ ਪੀਲੀਆਂ ਅੱਖਾਂ ਦਾ, ਇਹ ਵੀ ਦਿੱਤਾ ਗਿਫਟ ਹੀ ਆਪਾਂ ਨੂੰ। ਚਾਰ ਬੱਚੇ ਗਿਫਟ ਕੀਤੇ ਬੰਦੇ ਨੇ, ਦਿਲੋਂ ਦਿੱਤੇ ਆ। ਬਾਕੀ ਹੁਣ ਇਹਨਾਂ ਦਾ ਦੇਖਾਂਗੇ ਰਿਜ਼ਲਟ ਇੱਕ ਦੀ ਬਾਜੀਆਂ 'ਚ ਕੀ ਕਰਦੇ ਆ ਕੀ ਨਹੀਂ।
ਸਹੀ ਆ। ਉਹ
ਅੱਖ ਪੀਲੀ ਅੱਖ ਦਾ ਆ, ਵਧੀਆ ਇਹ ਵੀ।
ਕਿਹੜੀ ਆ?
ਇਹਦੇ ਬਾਅਦ ਥੋੜ੍ਹਾ ਜਿਹਾ ਪੈਰ 'ਚ ਪ੍ਰੋਬਲਮ ਆ, ਥੋੜ੍ਹਾ ਪੈਰ ਡਿੰਗਾ ਜਿਹਾ, ਥੋੜ੍ਹਾ ਜਿਹਾ ਪੈਰ 'ਚ ਫਰਕ ਆ। ਬਾਕੀ ਉਡਾਵਾਂਗੇ ਐਤਕੀ।
ਬਾਕੀ ਸਹੀ ਆ।
ਹੂੰ ਅੱਜ ਤਾਂ ਨਹੀਂ, ਮੀਂਹ ਪਿਆ ਰਿਹਾ।
ਅੱਜ ਤਾਂ ਨਹੀਂ, ਅੱਜ ਬਾਹਰ ਮੀਂਹ ਪੈ ਰਿਹਾ, ਬੱਦਲ ਇਦਾਂ ਦਾ ਹੋਇਆ ਆ। ਚਲੋ
ਹੂੰ ਬਾਕੀ ਇੱਧਰ ਵੀ ਆ, ਇੱਧਰ ਗਲੀਆਂ ਕਬੂਤਰੀਆਂ ਹੀ ਆ, ਕਬੂਤਰੀਆਂ ਨਹੀਂ ਜੋੜੇ ਲਾਏ ਆ ਇਹ 'ਚ ਵੀ ਉੱਦਾਂ ਦਿਖਾ ਦਾਂਗੇ।
ਇੱਕ ਇੱਧਰ ਵੀ ਆ। ਓਹੋ, ਚਿੱਟਾ ਰੰਗ ਕੀਤਾ ਖੁੱਡੇ ਆ, ਦੇਖ ਸਕਦੇ ਹੋ।
ਹੂੰ ਇੱਧਰ ਵੀ ਬੱਚੇ ਨਿਕਲਣ ਵਾਲੇ ਹੀ ਆ।
ਕਬੂਤਰੀਆਂ ਇੱਧਰ, ਇਹ ਬੱਚੇ ਅਲੱਗ ਕੀਤੇ ਆ ਨਾ।
ਨਹੀਂ ਨਹੀਂ ਜੋੜੇ, ਹਾਂ ਉਹ ਬੱਚੇ ਸੀਗੇ ਉਹਨਾਂ 'ਚ ਸੀਗੇ ਜੋੜੇ ਬੜੇ, ਇਹ ਜ਼ਿਆਦੇ ਜੋੜੇ ਹੀ ਆ ਇਹ 'ਚ, ਕਬੂਤਰੀਆਂ ਜ਼ਿਆਦੀਆਂ ਆ।
ਠੀਕ ਆ, ਠੀਕ ਆ,
ਮੰਨ ਲਓ ਇੱਕ ਉਹ ਜੋੜਾ ਆ, ਇੱਕ ਉਹ ਆਂਡਿਆਂ ਤੇ ਬੈਠੀ, ਉਹ ਬੈਠੀ ਆ, ਉਹ ਉਹ ਪੰਜ ਛੇ ਜੋੜੇ ਆ ਇਹ 'ਚ, ਬਾਕੀ ਕਬੂਤਰੀਆਂ ਹੀ ਆ।
ਠੀਕ ਆ।
ਹੂੰ ਬਾਕੀ ਉੱਧਰ ਵੀ ਆ ਆਂਡੇ, ਉਹ ਸੜ ਗਏ ਆ ਮੇਰੇ ਖਿਆਲ ਨਾਲ, ਕਬੂਤਰੀਆਂ ਛੱਡ ਗਈਆਂ, ਬਹਿਣੋਂ ਹਟ ਗਈਆਂ ਉੱਤੋਂ।
ਉਹ ਆਂਡੇ ਵੀ ਪਏ ਉੱਧਰ। ਹਾਂ, ਅੱਛਾ, ਇਦਾਂ ਵੀ ਹੁੰਦਾ?
ਹੂੰ ਆਹੋ, ਇਹਨਾਂ ਦਾ ਟਾਈਮਿੰਗ ਹੁੰਦੀ ਨਾ, ਵੀਹ ਦਿਨਾਂ ਬਾਅਦ ਬੱਚਾ ਨਿਕਲਦਾ ਆ।
ਹਾਂ ਹਾਂ ਹਾਂ,
ਕਈ ਵੇਲੇ ਫਿਰ ਜਿਹਨਾਂ ਦੇ ਨਹੀਂ ਨਿਕਲਦੇ ਉਹ ਵੀ ਛੱਡ ਜਾਂਦੀਆਂ। ਇੱਧਰ ਵੀ ਰੱਖੇ ਉੱਦਾਂ।
ਠੀਕ ਆ। ਤਿੰਨ ਖੁੱਡੇ ਆ ਨਾ ਟੋਟਲ।
ਹੂੰ ਖੁੱਡੇ ਤਾਂ ਲੇਡਾਂ ਦੇ ਹੀ ਆ, ਟੈਂਪਰੇਰੀ ਆ, ਬੁੱਤਾ ਜਿਹਾ ਲਾਉਂਦੇ ਆ।
ਚਲੋ ਉਹ ਸਹੀ ਆ।
ਬਾਕੀ ਨਵੇਂ ਸਾਲ ਇੱਧਰ ਬਣਾਵਾਂਗੇ, ਅਗਲੇ ਸਾਲ
ਉਹ ਦੇ ਉੜਦੇ ਨਹੀਂ ਚਿੜੀਆਂ ਹੀ ਆ, ਮੈਂ ਖਰੇ ਕਬੂਤਰ ਨਹੀਂ, ਕਬੂਤਰ ਹੀ ਆ।
ਅਗਲੇ ਸਾਲ ਇੱਧਰ ਬਣਾਵਾਂਗੇ ਉੱਪਰ ਸਾਰਾ ਜਗਾੜਮੈਂਟ ਵਧੀਆ ਬਣਾਵਾਂਗੇ।
ਹੂੰ
ਇੱਧਰ ਆ ਬੱਚੇ ਨਿਕਲੇ ਆ, ਇਹ ਵੀ ਦੋ ਦੋ ਦਿਨ ਦੇ ਆ।
ਆ ਆ ਦੋ ਦਿਨ ਦਾ ਬੱਚਾ।
ਹੂੰ ਨਹੀਂ ਨਹੀਂ ਜ਼ਿਆਦਾ, ਇਹ ਤਾਂ ਚਾਰ ਪੰਜ ਦਿਨ ਹੋ ਗਏ ਨਾ।
ਜ਼ਿਆਦੇ ਆ, ਚਾਰ ਪੰਜ ਦਿਨ।
ਹੂੰ ਇਹ ਲਾਲ ਰੱਤਾ ਸਾਡੇ ਘਰ ਦਾ ਪੱਠਾ ਉਹਦੇ ਆ।
ਠੀਕ ਆ।
ਹੂੰ
ਓਏ ਇਹ ਛੋਟਾ ਖੁੱਡਾ, ਸਭ ਨਾਲੋਂ ਵੱਡਾ ਖੁੱਡਾ ਆਹ ਹੀ ਆ। ਇੱਕ ਆਹ ਬੱਚੇ ਆ
ਇਹ ਦਸ ਕੁ ਦਿਨਾਂ ਦੇ ਬੱਚੇ ਦੋ।
ਦਸ ਕੁ ਦਿਨਾਂ ਦੇ ਆ।
ਇਹ ਪਿਛਲੇ ਸਾਲ ਕਬੂਤਰੀ ਛੱਡੀ ਸੀ ਸਾਡੀ, ਉਹਦੇ ਬੱਚੇ ਆ, ਵਧੀਆ ਉੜਦੇ ਆ।
ਆ ਦਸ ਕੁ ਦਿਨਾਂ ਦਾ ਬੱਚਾ, ਦੋਨੇ ਦਸਾਂ ਦਾ।
ਦਸਾਂ ਦਸਾਂ ਦੇ ਸੇਮ ਹੀ ਆ ਨਾ, ਵਧੀਆ ਪਾਲਦੇ ਆ ਵਧੀਆ।
ਠੀਕ ਆ। ਹੂੰ
ਇੱਕ ਉਹ ਕਬੂਤਰੀ ਆ, ਉਹ ਵਿਚਾਰੀ ਬੱਚੇ ਨਿਕਲਦੇ ਸਾਰ ਹੀ ਮਾਰ ਦਿੰਦੀ ਆ। ਜੇ ਭਰਾ ਮੇਰੇ ਕਿਸੇ ਕਬੂਤਰਬਾਜ਼ ਨੂੰ ਨੌਲੇਜ ਆ ਤਾਂ ਦੱਸੋ ਕਿਉਂ ਮਾਰਦੀ ਆ।
ਹੂੰ
ਬੱਚੇ ਇੱਕ ਦਿਨ ਦੇ ਹੀ ਮਾਰ ਦਿੰਦੀ ਆ, ਦੋ ਤਿੰਨ ਵਾਰੀ ਉਹਦੇ ਕਢਾਏ ਆ ਬੱਚੇ। ਆਹ ਕਬੂਤਰੀ ਆ
ਠੀਕ। ਲਓ ਜੀ ਤੁਹਾਨੂੰ ਦਿਖਾਤੇ ਆ ਕਬੂਤਰ,
ਇੱਦਾਂ। ਹਾਂ
ਦੱਸਿਓ ਕਿਹੜਾ ਵਧੀਆ ਲੱਗਾ ਤੁਹਾਨੂੰ ਕਬੂਤਰ।
ਹਾਂ ਹਾਂ ਦੱਸਿਓ।
ਤੇ ਬਸ ਹੋਰ ਕੁਛ ਕਹਿਣਾ ਚਾਹੂਗੇ? ਆ ਮੇਰੇ ਮਾਮੇ ਦਾ ਨਵਾਂ ਚੈਨਲ ਆ, ਸਬਸਕ੍ਰਾਈਬ ਕਰਿਓ, ਠੀਕ ਆ।
ਹਾਂ ਹਾਂ
ਤੇ ਕਬੂਤਰਾਂ ਦੀ ਵੀਡੀਓਜ਼ ਇੱਥੇ ਮਿਲੂਗੀਆਂ, ਕੱਲੀਆਂ ਕਬੂਤਰਾਂ ਦੀਆਂ ਨਹੀਂ, ਹੋਰ ਵੀ।
ਆਹੋ ਹੋਰ ਵੀ ਜੋ ਦਿਲ ਚ ਆਇਆ ਬਣਾ ਦਿਆਂਗੇ,
ਆ ਦੇ ਸਕਦੇ ਇੱਕ ਆ ਖੁੱਡਾ, ਇੱਕ ਆ ਖੁੱਡਾ, ਇੱਕ ਆ ਖੁੱਡਾ, ਇੱਕ ਆ ਉਧਰ ਨਾਲ ਦੇ ਘਰ ਵਾਲਿਆਂ ਨੇ ਵੀ ਰੱਖੇ ਆ, ਉਹ ਨਾਲ ਦੇ ਘਰ ਵਾਲਿਆਂ ਨੇ ਵੀ ਰੱਖੇ ਆ।
ਬਾਕੀ ਬਣਾਵਾਂਗੇ। ਉਹ ਆਪਣਾ ਫਰੈਂਡ ਉਹਦੇ ਹੀ ਆ, ਵਧੀਆ ਉੜਦੇ ਉਹਦੇ ਵੀ, ਉਹਲੇ ਮੰਗਾਈਆਂ ਜੈਲੋ ਛਤਰੀਆਂ।
ਹੂੰ ਉਹਨਾਂ ਨੇ ਸਾਰਾ ਕੋਠਾ ਉੱਤੇ ਵਾਲਾ ਨਾ ਕਬੂਤਰਾਂ ਲਈ ਬਣਾਇਆ ਨਾ।
ਉਹ ਭਾਈ ਪੂਰਾ ਬੰਦੇ ਦੀ ਸ਼ੌਂਕ ਆ ਤਾਂ ਐਨ ਪੂਰਾ ਬਣਾਇਆ ਗੱਲਬਾਤ।
ਹੂੰ
ਤੇ ਉਹ ਵੀ ਜ਼ਿਆਦਾ ਟਾਈਮ ਬਾਹਰ ਹੀ ਰਹਿੰਦਾ ਨਾ, ਨਿਆਣੇ ਉਹਦੇ ਮੁੰਡੇ ਛੋਟੇ ਆ, ਉਹ ਘੱਟ ਦੇਖਦੇ ਆ, ਉੱਪਰ ਘੱਟੇ ਆਉਂਦੇ, ਉਹ ਹੀ ਫੇਰ ਦਾਣੇ ਦੂਣੇ ਪਾਉਂਦਾ।
ਹੂੰ
ਵਧੀਆ ਉਹ ਦੇਖ ਲਾ ਤੇਰੇ ਸਾਹਮਣੇ ਸਿਸਟਮ ਵਧੀਆ ਬਣਾਇਆ, ਜਾਲ ਲਾਇਆ, ਉਹ ਬਾਹਰ ਨਹਾਈ ਜਾਂਦੇ ਬੱਚੇ, ਬੱਚੇ ਨਹਾਉਣ ਲੱਗੇ ਆ ਦੇਖ ਲਾ।
ਹੂੰ ਔਰ
ਏਦਾਂ ਚਾਹੀਦਾ ਆਪਾਂ ਵੀ ਤਾਂ ਬਣਾਵਾਂਗੇ ਸਿਸਟਮ, ਬਾਬਾ ਸੁੱਖ ਰੱਖੇ, ਜਾਨਵਰ ਆਪਣਾ ਵਧੀਆ ਰਿਜ਼ਲਟ ਦੇਣ ਐਤਕੀ, ਤੇ ਆਪਾਂ ਵੀ ਅੱਗੇ ਤੋਂ ਵਧੀਆ ਬਣਾਵਾਂਗੇ ਕਿ ਵਧੀਆ ਕਿ ਕਬੂਤਰਬਾਜ਼ ਨਾਲ ਜੁੜਾਂਗੇ, ਉਹ ਤੋਂ ਗਾਉਣ ਲਵਾਂਗੇ ਤੇ ਫਿਰ ਅੱਗੇ ਨਾਂ ਬਣਾਵਾਂਗੇ ਆਪਣਾ ਵੀ।
ਜਾਲ ਪਾਇਆ। ਹੂੰ ਹੂੰ ਉਹ
ਬਾਕੀ ਭਰਾ ਮੇਰੇ ਨੇ ਰੱਖੇ ਆ, ਦਸ ਬਾਰਾਂ ਸਾਲ ਹੋ ਗਏ ਆ, ਨੰਬਰ ਨੰਬਰ ਪੈਂਦਾ ਨਹੀਂ ਐਤਕੀ, ਬਾਬਾ ਰੱਖੇ ਸੌਖਾ, ਆਪਾਂ ਮਿਹਨਤ ਕਰਦੇ ਆ ਨਾਲ, ਦਿਨ ਰਾਤ ਇਹਨਾਂ ਦੁਆਲੇ ਹੋਈਦੀ ਆ ਹੁਣ, ਇਹਨਾਂ ਨੂੰ ਹੀ ਦੇਖ ਰੇਖ ਕਰਦੇ ਆ ਬਾਕੀ।
ਠੀਕ ਆ। ਆ ਕਬੂਤਰਾਂ ਨੂੰ ਪਾਣੀ ਪਿਲਾਉਣ ਲਈ ਆਹ ਟੀਕਾ ਰੱਖਿਆ ਨਾ, ਆਹ ਟੀਕਾ ਹੁੰਦਾ ਜਿਹਨਾਂ ਨੂੰ ਨਹੀਂ ਪਤਾ, ਕਬੂਤਰ ਜਿਹੜੇ ਬੱਚੇ ਹੁੰਦੇ ਆ ਉਹਨਾਂ ਇਹਨਾਂ ਨੂੰ ਇਹਨਾਂ ਬਣਾਉਂਦੇ ਆ ਨਾ ਪਾਣੀ।
ਹਾਂ ਇਹ ਰੱਖੀ ਨਹੀਂ ਨਹੀਂ ਇਹ ਉਡਾਉਂਦੇ ਆ ਜਦੋਂ ਨਾ, ਉਦੋਂ ਇਹ ਉਸ ਹਿਸਾਬ ਨਾਲ ਲਾਈਦਾ ਪਾਣੀ, ਗਜਾਉਂਦੇ ਆ ਨਾ ਕਿੰਨੇ ਸੀਸੀ ਆ, ਪੰਜ ਸੀਸੀ, ਪੰਜ ਸੀਸੀ ਲਾਉਣਾ ਕਿਹੜਾ ਲਾਉਣਾ, ਜਿੰਨੇ ਸੀਸੀ ਪਾਣੀ ਲਾਉਣਾ ਉਹਨੂੰ ਲਾਓ, ਪੰਜ ਸੀਸੀ, ਦਸ ਸੀਸੀ, ਪੰਦਰਾਂ, ਵੀਹ, ਹਰ ਇੱਕ ਆਪਣਾ ਆਪਣਾ ਆ।
ਹਾਂ ਠੀਕ ਆ ਠੀਕ ਆ। ਅੱਛਾ, ਪੂਰਾ ਹਿਸਾਬ ਕਿਤਾਬ ਹੁੰਦਾ ਇਹਦਾ,
ਸਾ ਨਲਕੀਆਂ ਵੀ ਆਉਂਦੀਆਂ ਪੁਰਾਣੇ ਕਬੂਤਰਬਾਜ਼ਾਂ ਤੋਂ ਤਾਂ ਨਲਕੀਆਂ, ਉਹ ਆਪਾਂ ਇੰਨੇ ਤਜਰਬੇਦਾਰ ਹੈ ਨਹੀਂ ਗੇ ਕਿ ਅਸੀਂ ਵੀ ਨਲਕੀਆਂ ਨਾਲ ਪਾਣੀ ਲਾਈਏ।
ਵੱਡੇ ਮਾਮੇ ਨੂੰ ਹੀ ਪਤਾ।
ਆਹੋ ਉਹਨੂੰ ਪਤਾ, ਉਹ ਉਹਨੂੰ ਜ਼ਿਆਦਾ ਨੌਲੇਜ ਆ, ਆਪਾਂ ਨੂੰ ਤਾਂ ਇੱਦਾਂ ਪਤਾ ਆਹ ਉਡਾਉਣਾ ਹੈ, ਇੱਦਾਂ ਕਰਨਾ ਹੈ।
ਚਲੋ ਉਡਾ ਕੇ ਫੇਰ ਕਿਸੇ ਦਿਨ ਦਿਖਾ ਦਾਂਗੇ, ਅੱਜ ਤਾਂ ਮੌਸਮ ਖਰਾਬ ਆ।
ਦਿਖਾਵਾਂਗੇ।
ਕਰੀਏ ਖਤਮ ਫਿਰ ਵਲੌਗ, ਜ਼ਿਆਦਾ ਲੰਬਾ ਹੋ ਗਿਆ, ਪੰਦਰਾਂ ਕੁ ਮਿੰਟ ਦਾ ਤਾਂ ਬਣਾ ਹੀ ਗਿਆ ਹੋਣਾ।
ਹੋਰ ਹੋਰ ਖਤਮ ਕਰੋ। ਹਾਂ
ਚਲੋ ਫਿਰ ਮਿਲਦੇ ਆ ਜੀ ਅਗਲੇ ਵਲੌਗ ਦੇ ਵਿੱਚ।
ਹਾਂ, ਚਲੋ ਹੋਰ ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਕਰ ਦਿਓ ਐਂਡਿੰਗ। ਸਤਿ ਸ੍ਰੀ ਅਕਾਲ। ਦੱਸਿਓ ਜੀ ਕਿੱਦਾਂ ਲੱਗਾ ਤੁਹਾਨੂੰ ਵਲੌਗ। ਪਹਿਲਾ ਵਲੌਗ ਸੀ ਮਾਮੇ ਦੇ YouTube channel ਤੇ। ਸਬਸਕ੍ਰਾਈਬ ਜ਼ਰੂਰ ਕਰਿਓ ਜਿਹਨਾਂ ਨੇ ਨਹੀਂ ਕੀਤਾ, ਤੇ ਇਦਾਂ ਹੀ ਕਬੂਤਰਾਂ ਦੀਆਂ ਹੋਰ ਇਦਾਂ ਦੀਆਂ ਵੀਡੀਓ ਤੁਹਾਨੂੰ ਇਸ ਚੈਨਲ ਤੇ ਮਿਲਦੀਆਂ ਰਹੂੰਗੀਆਂ। ਚੰਗਾ ਜੀ, ਮਿਲਦੇ ਹਾਂ ਅਗਲੇ ਵਲੌਗ 'ਚ। ਸਤਿ ਸ੍ਰੀ ਅਕਾਲ।